ਪੜ੍ਹੀ ਲਿਖੀ ਨਹੀਂ ਏ ਮੇਰੀ ਮਾਂ, ਫਿਰ ਵੀ ਮੇਰਾ ਚਿਹਰਾ ਪੜ੍ਹ ਲੈਂਦੀ ਹੈ। ਮੈਨੂੰ ਖੁਸ਼ ਦੇਖ ਕੇ ਉਹ ਖੁਸ਼ ਹੁੰਦੀ ਹੈ, ਉਦਾਸ ਦੇਖ ਕੇ ਮੇਰਾ ਦੁੱਖ ਬੁੱਝ ਲੈਂਦੀ ਹੈ। ਮੇਰੀ ਭੁੱਖ ਦਾ ਵੀ ਉਸ ਨੂੰ ਅਹਿਸਾਸ ਹੁੰਦਾ ਹੈ, ਮੇਰੀ ਪਿਆਸ ਨੂੰ ਵੀ ਉਹ ਭਾਂਪ ਲੈਂਦੀ ਹੈ। ਮੇਰੇ ਆਉਣ ਦੀ ਉਸ ਨੂੰ ਉਡੀਕ ਰਹਿੰਦੀ ਹੈ, ਆ ਜਾਵਾਂ ਤਾਂ ਉਹ ਸੁੱਖ ਦਾ ਸਾਹ ਲੈਂਦੀ ਹੈ। ਪੜ੍ਹੀ ਲਿਖੀ ਨਹੀਂ ਮੇਰੀ ਮਾਂ, ਫਿਰ ਵੀ ਮੇਰਾ ਚਿਹਰਾ ਪੜ੍ਹ ਲੈਂਦੀ ਹੈ, ਫਿਰ ਵੀ ਮੇਰਾ ਚਿਹਰਾ ਪੜ੍ਹ ਲੈਂਦੀ ਹੈ। ਅੱਜ ਵੀ ਸੁਪਨੇ ਆਉਂਦੇ ਆ ਮੇਰੀ ਮਾਂ, ਅੱਜ ਵੀ ਸੁਪਨੇ 'ਚ ਆਉਂਦੀ ਆ ਮੇਰੀ ਮਾਂ, ਆ ਕੇ ਮੇਰੇ ਸਾਰੇ ਦੁੱਖ ਹਰ ਲੈਂਦੀ ਹੈ। ਅੱਖਾਂ ਦੀ ਰੌਸ਼ਨੀ ਭਾਵੇਂ ਕਾਫੀ ਘੱਟ ਹੈ ਉਸਦੀ, ਫਿਰ ਵੀ ਹੋਸ਼ੀ ਮੇਰੀ ਹਰ ਚਲਾਕੀ ਫੜ ਲੈਂਦੀ ਹੈ, ਫਿਰ ਵੀ ਹੋਸ਼ੀ ਮੇਰੀ ਹਰ ਚਲਾਕੀ ਫੜ ਲੈਂਦੀ ਹੈ। ਪੜ੍ਹੀ ਲਿਖੀ ਨਹੀਂ ਮੇਰੀ ਮਾਂ, ਫਿਰ ਵੀ ਮੇਰਾ ਚਿਹਰਾ ਪੜ੍ਹ ਲੈਂਦੀ ਹੈ। ਪੜ੍ਹੀ ਲਿਖੀ ਨਹੀਂ ਮੇਰੀ ਮਾਂ, ਫਿਰ ਵੀ ਮੇਰੀ ਹਰ ਚਲਾਕੀ ਫੜ ਲੈਂਦੀ ਹੈ, ਫਿਰ ਵੀ ਮੇਰਾ ਉਹ ਚਿਹਰਾ ਪੜ੍ਹ ਲੈਂਦੀ ਹੈ।